ਕਿਸਾਨਾਂ ਵੱਲੋਂ ਕੀਤੇ ਐਲਾਨ ਦੌਰਾਨ ਅੱਜ ਸ਼ੰਭੂ ਵਿਖੇ ਥਾਣੇ ਦਾ ਕਰਨਾ ਸੀ ਘਿਰਾਓ ਅਤੇ ਪੁਲਿਸ ਵੱਲੋਂ ਵੀ ਉਹਨਾਂ ਨੂੰ ਰੋਕਣ ਦੇ ਲਈ ਕੀਤੇ ਪੂਰੇ ਉਪਰਾਲੇ। ਸੀਨੀਅਰ ਅਧਿਕਾਰੀਆਂ ਵੱਲੋਂ ਜ਼ਿਲ੍ਹੇ ਨੂੰ ਕੀਤਾ ਗਿਆ ਚਾਰ ਚੁਫੇਰੋਂ ਸੀਲ ਅਤੇ ਇੱਥੇ ਕੀਤੇ ਗਏ ਪੁਖਤਾ ਪ੍ਰਬੰਧ। ਐਸਪੀ ਸਿਟੀ ਨੇ ਕਿਹਾ, ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਸ ਨੂੰ ਵੀ ਆਪਣਾ ਕਿਸੇ ਵੀ ਵਿਅਕਤੀ ਨੂੰ ਉਹਦੀ ਉਲੰਘਣਾ ਨਹੀਂ ਕਰਨ ਦਿੱਤੀ ਜਾਵੇਗੀ। ਅਤੇ ਦੂਜੇ ਪਾਸੇ ਕਿਸਾਨਾਂ ਨੂੰ ਪੁਲਿਸ ਵੱਲੋਂ ਲਿਆ ਗਿਆ ਹਿਰਾਸਤ ਵਿੱਚ ਅਤੇ ਮੀਡੀਆ ਨੂੰ ਵੀ ਆਪਣਾ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਤੋਂ ਰੋਕਿਆ ਗਿਆ। ਦੱਸਣਾ ਬਣਦਾ ਹੈ ਕਿ ਕਿਸਾਨਾਂ ਦਾ ਸਮਾਨ ਚੋਰੀ ਹੋਣ ਦੇ ਮਾਮਲੇ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਸ਼ੰਭੂ ਵਿਖੇ ਥਾਣੇ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਗਿਆ ਸੀ ਅਤੇ ਪੂਰੇ ਪੰਜਾਬ ਦੇ ਵਿੱਚੋਂ ਜਿੱਥੇ ਕਿਸਾਨਾਂ ਨੇ ਉੱਥੇ ਪਹੁੰਚਣਾ ਸੀ, ਉੱਥੇ ਆਪਣਾ ਪੂਰੇ ਪੰਜਾਬ ਦੇ ਅੰਦਰ ਨਾਕਾਬੰਦੀ ਕਰਕੇ ਕਿਸਾਨਾਂ ਨੂੰ ਜਿੱਥੇ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉੱਥੇ ਕੁਝ ਕਿਸਾਨਾਂ ਨੂੰ ਬੀਤੀ ਰਾਤ ਹੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਅਤੇ ਅੱਜ ਬਠਿੰਡਾ ਦੀ ਸਰਹੰਦ ਨਹਿਰ ਤੇ ਕਨ੍ਹਈਆ ਚੌਂਕ ਦੇ ਵਿੱਚ ਐਸਪੀ ਸਿਟੀ ਦੀ ਨਿਗਰਾਨੀ ਦੇ ਵਿੱਚ ਇੱਥੇ ਆਪਣਾ ਪੁਲਿਸ ਵੱਲੋਂ ਨਾਕਾ ਲਗਾ ਕੇ ਹਰ ਇੱਕ ਆਉਣ ਜਾਣ ਵਾਲੇ ਵਹੀਕਲ ਦੀ ਜਿੱਥੇ ਚੈਕਿੰਗ ਕੀਤੀ ਜਾ ਰਹੀ ਸੀ, ਉੱਥੇ ਕਿਸਾਨਾਂ ਦੀਆਂ ਜਾਂ ਕਿਸੇ ਵੀ ਵਿਅਕਤੀ ਦੀ ਗੱਡੀ ਦੇ ਉੱਤੇ ਅਗਰ ਕਿਸਾਨਾਂ ਦਾ ਸਟਿੱਕਰ ਲੱਗਿਆ ਸੀ ਤਾਂ ਉਸ ਨੂੰ ਵੀ ਆਪਣਾ ਪਟਵਾਇਆ ਜਾ ਰਿਹਾ ਸੀ ਤੇ ਨਾਲ ਅਗਰ ਕਿਸੇ ਆਪਣਾ ਗੱਡੀ ਦੇ ਵਿੱਚ ਕਿਸਾਨ ਦਾ ਝੰਡਾ ਸੀ ਜਾਂ ਕਿਸਾਨ ਦੀ ਆਪਣਾ ਕਿਸੇ ਵਿਅਕਤੀ ਦੀ ਗੱਡੀ ਦੇ ਉੱਤੇ ਝੰਡਾ ਲੱਗਿਆ ਸੀ ਤਾਂ ਉਹ ਵੀ ਇਹਨਾਂ ਵੱਲੋਂ ਲੁਹਾ ਲਏ ਜਾਂਦੇ ਸਨ। ਦੇਖ ਲਓ ਤਸਵੀਰਾਂ, ਇੱਕ ਆਪਣਾ ਕਿਸਾਨਾਂ ਦਾ ਸਟਿੱਕਰ ਇੱਕ ਗੱਡੀ ਦੇ ਉੱਤੇ ਲੱਗਿਆ ਹੋਇਆ ਹੈ ਤੇ ਉਸ ਨੂੰ ਆਪਣਾ ਪੁਲਿਸ ਵੱਲੋਂ ਪਟਵਾਇਆ ਜਾ ਰਿਹਾ ਹੈ। ਦੂਜੇ ਪਾਸੇ ਕ੍ਰਾਂਤੀਕਾਰੀ ਯੂਨੀਅਨ ਦੇ ਆਪਣਾ ਪ੍ਰਧਾਨ ਸਰਜੀਤ ਸਿੰਘ ਫੂਲ ਅਤੇ ਉਹਨਾਂ ਦੇ ਹੋਰ ਦੋ ਸਾਥੀਆਂ ਨੂੰ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਜਦ ਉਹਨਾਂ ਦਾ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਮੈਡੀਕਲ ਕਰਵਾਇਆ ਜਾ ਰਿਹਾ ਸੀ ਤਾਂ ਉਹਨਾਂ ਦੇ ਨਾਲ ਵੀ ਆਪਣਾ ਮੀਡੀਆ ਦੇ ਨਾਲ ਜਿਹੜੀ ਹੈ ਕਿਸਾਨਾਂ ਦੇ ਨਾਲ ਗੱਲਬਾਤ ਨਹੀਂ ਹੋਣ ਦਿੱਤੀ ਗਈ। ਇਹ ਇਸ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਉੱਥੇ ਲਗਾਈ ਗਈ ਸੀ ਅਤੇ ਉੱਥੇ ਆਪਣਾ ਕਿਸਾਨਾਂ ਨੂੰ ਮੀਡੀਆ ਦੇ ਨਾਲ ਗੱਲਬਾਤ ਜਿਹੜੀ ਉਹ ਨਹੀਂ ਆਪਣਾ ਉਹਨਾਂ ਨੂੰ ਆਪਣਾ ਕਰਨ ਦਿੱਤੀ ਗਈ। ਦੇਖ ਲਓ ਤਸਵੀਰਾਂ, ਕਿਸਾਨਾਂ ਦੇ ਝੰਡੇ ਤੱਕ ਪੁਲਿਸ ਵੱਲੋਂ ਅੱਜ ਲੁਹਾਏ ਗਏ ਨੇ। ਇਸ ਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ ਬਠਿੰਡਾ ਦੀ ਸਰਹੰਦ ਨਹਿਰ ਦੇ ਨੇੜੇ ਕਨ੍ਹਈਆ ਚੌਂਕ ਦੀਆਂ, ਜਿੱਥੇ ਅੱਜ ਪੁਲਿਸ ਵੱਲੋਂ ਨਾਕਾ ਲਗਾ ਕੇ ਕਿਸਾਨਾਂ ਨੂੰ ਰੋਕਣ ਦੇ ਲਈ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਹਨ। ਇੱਥੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਜਿਹੜੀ ਉਹ ਇੱਥੇ ਤੈਨਾਤ ਕੀਤੀ ਗਈ ਸੀ ਅਤੇ ਹਰ ਇੱਕ ਵਿਅਕਤੀ ਦੀ ਜਿਹੜੀ ਇੱਥੇ ਆਉਣ ਜਾਣ ਵਾਲੇ ਦੀ ਤਲਾਸ਼ੀ ਲਈ ਜਾ ਰਹੀ ਸੀ। ਅਗਰ ਗੱਡੀ ਦੇ ਵਿੱਚ ਕਿਸੇ ਕਿਸਾਨ ਦਾ ਝੰਡਾ ਨਿਕਲਦਾ ਸੀ ਤਾਂ ਉਹ ਵੀ ਪੁਲਿਸ ਵੱਲੋਂ ਆਪਣੇ ਆਪ ਕਬਜ਼ੇ ਵਿੱਚ ਲਿਆ ਜਾਂਦਾ ਸੀ ਅਤੇ ਨਾਲ ਅਗਰ ਕਿਸੇ ਗੱਡੀ ਦੇ ਉੱਤੇ ਸਟਿੱਕਰ ਲੱਗਿਆ ਹੁੰਦਾ ਸੀਗਾ ਤਾਂ ਉਹ ਵੀ ਪੁਲਿਸ ਵੱਲੋਂ ਆਪਣਾ ਇੱਥੇ ਉਤਾਰਿਆ ਜਾਂਦਾ ਸੀ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਕਨ੍ਹਈਆ ਚੌਂਕ ਦੀਆਂ, ਜਿੱਥੇ ਅੱਜ ਪੁਲਿਸ ਵੱਲੋਂ ਵੱਡੀ ਗਿਣਤੀ ਵਿੱਚ ਨਾਕਾਬੰਦੀ ਕਰਕੇ ਹਰ ਇੱਕ ਆਉਣ ਜਾਣ ਵਾਲੇ ਵਹੀਕਲ ਦੀ ਜਿਹੜੀ ਆ ਉਹ ਚੈਕਿੰਗ ਕੀਤੀ ਜਾ ਰਹੀ ਸੀ ਤੇ ਉੱਥੇ ਕੁਝ ਕਿਸਾਨਾਂ ਨੂੰ ਕਿਸਾਨਾਂ ਨੂੰ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਵੀ ਲਿਆ ਗਿਆ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜਾ ਸਮਾਨ ਉੱਥੋਂ ਚੋਰੀ ਹੋਇਆ ਉਸ ਨੂੰ ਲੈ ਕੇ ਅੱਜ ਪੁਲਿਸ ਵੱਲੋਂ ਹੈ ਜਿਹੜਾ ਥਾਣੇ ਦਾ ਘਿਰਾਓ ਕ- ਆਪਣਾ ਕੀਤਾ ਜਾਣਾ ਸੀ ਅਤੇ ਅੱਜ ਇਸ ਨੂੰ ਲੈ ਕੇ ਪੁਲਿਸ ਵੱਲੋਂ ਵੀ ਜਗ੍ਹਾ ਜਗ੍ਹਾ ਦੇ ਉੱਤੇ ਨਾਕੇ ਲਗਾ ਕੇ ਪੁਖਤਾ ਪ੍ਰਬੰਧ ਕੀਤੇ ਗਏ ਸਨ। ਆਪਣਾ ਕਿਸੇ ਵੀ ਵਿਅਕਤੀ ਨੂੰ ਇੱਥੇ ਬਿਨਾਂ ਚੈਕਿੰਗ ਤੋਂ ਨਹੀਂ ਜਾਣ ਦਿੱਤਾ ਜਾ ਰਿਹਾ ਸੀ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਅੱਜ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਬਠਿੰਡਾ ਦੇ ਕਨ੍ਹਈਆ ਚੌਂਕ ਵਿਖੇ ਪਹੁੰਚੀ ਹੋਈ ਹੈ, ਉੱਥੇ ਹਰ ਇੱਕ ਆਉਣ ਜਾਣ ਵਾਲੇ ਵਹੀਕਲ ਦੀ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨ ਦੋਖੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸੀਂ ਪ੍ਰੋਟੈਸਟ ਕਰਨ ਜਾ ਰਹੇ ਸੀਗੇ, ਇਹਨਾਂ ਨੇ ਸਾਨੂੰ ਧੱਕੇ ਦੇ ਨਾਲ ਘੜੀਸ ਕੇ ਸਾਨੂੰ ਘੜੀਸ ਕੇ ਲਿਆਂਦਾ। ਇਹ ਪੰਜਾਬ ਸਰਕਾਰ ਦੀ ਗੁੰਡਾਗਰਦੀ ਹੈ। ਪੁਲਿਸ ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲਿਆਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਭਗਵਾਨ ਸਾਡਾ ਬੋਲਣ ਦਾ ਹੱਕ ਨਹੀਂ ਖੋਹ ਸਕੂਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਦੀ ਧੱਕੇਸ਼ਾਹੀ ਮੁਰਦਾਬਾਦ, ਧੱਕੇਸ਼ਾਹੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇੰਨੇ ਹੈ ਇਹ ਪੰਜਾਬ ਸਰਕਾਰ ਦੀ ਗੁੰਡਾਗਰਦੀ ਹੈ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ। ਪੰਜਾਬ ਸਰਕਾਰ ਦੀ ਗੁੰਡਾਗਰਦੀ ਹੈ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ।
ਉਹਨਾਂ ਦੀ ਵੀ ਜਿਹੜੀ ਰਾਈਟ ਬੋਲਣ।
ਹਾਂਜੀ ਸਰ, ਕੀ ਕਾਰਨ ਸੀ ਜਿਹੜਾ
ਅਸੀਂ ਉਹਨਾਂ ਨੂੰ ਅਸੀਂ ਮੀਡੀਆ ਨੂੰ ਰੋਕਿਆ ਨਹੀਂ ਗਿਆ ਜੀ, ਸਿਰਫ ਉਹਨਾਂ ਨੂੰ ਸੇਫਲੀ ਕੱਢਿਆ ਗਿਆ।
ਨਹੀਂ, ਇਹੋ ਜਿਹਾ ਕੀ ਡਰ ਸੀਗਾ ਇੰਨੀ ਫੋਰਸ ਡਿਪਲੋਏ ਕਰਨੀ ਪਈ ਆਖਰ ਕਿਉਂ ਉਹਨਾਂ ਦੀ ਜ਼ਬਾਨ ਜਿਹੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਡਰ ਨਹੀਂ ਸੀ ਜੀ ਸਾਨੂੰ, ਸਿਰਫ ਉਹਨਾਂ ਦਾ ਮੈਡੀਕਲ ਕਰਾਉਣ ਦੇ ਲਈ ਆਏ ਸੀ। ਮੈਡੀਕਲ ਕਰਵਾ ਕੇ ਉਹਨੂੰ ਠੀਕ ਠਾਕ ਅਸੀਂ ਤਰੀਕੇ ਨਾਲ ਕੱਢ ਕੇ ਉਹਨਾਂ ਨੂੰ ਭੇਜਿਆ।
ਕਿੰਨੇ ਕਿਸਾਨ ਜਿਹੜੇ ਰਸਤੇ
ਤਿੰਨ ਜੀ, ਇੱਥੇ ਤਿੰਨ ਸੀ ਸਰ।
ਕਿਹੜੇ ਮਾਮਲੇ ਵਿੱਚ ਕੀ ਕਾਰਨ?
ਪ੍ਰੀਵੈਂਟਿਵ ਐਕਸ਼ਨ ਸੀ ਤਿੰਨਾਂ ਦੇ ਖਿਲਾਫ, ਜਿਹੜਾ ਰੇਲ ਰੋਕੋ ਤੇ ਥਾਣੇ ਦਾ ਘਿਰਾਓ ਦੇ ਲਈ ਸੀਗਾ, ਉਹਦੇ ਲਈ ਤਿੰਨ ਕਿਸਾਨਾਂ ਨੂੰ ਅਸੀਂ ਹਿਰਾਸਤ
ਇਹ ਵਤੀਰਾ ਪਹਿਲਾਂ ਵੇਖਣ ਨੂੰ ਨਹੀਂ
ਥਾਣਾ ਥਰਮਲ।
ਸਰ, ਕਿਸ ਤਰ੍ਹਾਂ ਦੀ ਚੈਕਿੰਗ ਹੈ ਜਿਹੜੀ ਕੀਤੀ ਜਾ ਰਹੀ ਹੈ ਔਰ ਅਲਰਟ ਕਿਸ ਤਰ੍ਹਾਂ ਦਾ ਹੈਗਾ ਪੁਲਿਸ ਦੇ ਕੋਲ?
ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਦੇ ਅੰਡਰ ਬਠਿੰਡਾ ਪੁਲਿਸ ਵੱਲੋਂ ਜਿਹੜੇ ਵੱਖ-ਵੱਖ ਜਗ੍ਹਾ ਦੇ ਉੱਪਰ ਨਾਕੇ ਲਗਾਏ ਗਏ ਨੇ, ਅ, ਜਿਸ ਦੇ ਵਿੱਚ ਅਸੀਂ ਮੇਨਲੀ ਘਨਈਆ ਚੌਂਕ, ਕਲਿਆਣ ਸੁੱਖਾ, ਜੇਠੂਕਾ, ਇਹ ਸਾਡੇ ਮੇਨ ਜਿਹੜੇ ਵੱਡੇ ਰੋਡ ਹੈਗੇ ਨੇ, ਹਾਈਵੇਜ਼ ਹੈਗੇ ਆ, ਉੱਥੇ ਨਾਕੇ ਲਗਾਏ ਆ। ਇਸ ਤੋਂ ਇਲਾਵਾ ਵੀ ਤਿੰਨ ਤੋਂ ਚਾਰ ਜਿਹੜੇ ਛੋਟੇ ਨਾਕੇ ਹੈਗੇ ਨੇ, ਜਿਹੜੇ ਲਿੰਕ ਰੋਡਸ ਨੇ, ਉਹਨਾਂ ਦੇ ਉੱਪਰ ਵੀ ਸਾਡੇ ਨਾਕੇ ਲਗਾਏ ਗਏ ਹੋਏ ਨੇ। ਮੇਨਲੀ ਨਾਕੇ ਦਾ ਪਰਪਸ ਹੈਗਾ ਲਾ ਐਂਡ ਆਰਡਰ ਸਥਿਤੀ ਨੂੰ ਬਹਾਲ ਰੱਖਣਾ ਤੇ ਇਨ ਕੇਸ ਕੋਈ ਅ, ਜਿਹੜੇ ਹੈਗੇ ਵਿਅਕਤੀ ਹੈਗਾ ਜਾਂ ਕੋਈ ਯੂਨੀਅਨ ਰੋਡ ਬਲੌਕ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਨੂੰ ਮੌਕੇ ਦੇ ਉੱਪਰ ਕਲੀਅਰ ਕਰਾਉਣਾ ਹੈ।
ਕਿਸਾਨਾਂ ਨੇ ਵੀ ਕਿਹਾ ਵੀ ਸ਼ੰਭੂ ਥਾਣੇ ਦੇ ਬਾਹਰ ਘਿਰਾਓ ਕਰਾਂਗੇ।
ਡੈਫੀਨਿਟਲੀ ਜਿਹੜਾ ਹੈਗਾ ਸਾਡੇ ਵੱਲੋਂ ਲਾਅ ਐਂਡ ਆਰਡਰ ਨੂੰ ਕੰਟਰੋਲ ਰੱਖਣ ਲਈ ਅ, ਨਾਕੇਬੰਦੀ ਕੀਤੀ ਗਈ ਹੈ। ਇਸ ਤੋਂ ਇਲਾਵਾ ਵੀ ਕਈ ਵਾਰੀ ਸੋਸ਼ਲ ਮੀਡੀਆ ਦੇ ਉੱਪਰ ਕਈ ਰਿਊਮਰਸ ਫੈਲਾਏ ਜਾ ਰਹੇ ਨੇ ਕਿ ਫਲਾਂ ਜਗ੍ਹਾ ਜਾ ਕੇ ਦੇ ਉੱਪਰ ਜਿਹੜੇ ਧਰਨਾ ਲਗਾਇਆ ਜਾਊਗਾ, ਤਾਂ ਉਹਨਾਂ ਰੋਡਸ ਦੇ ਉੱਪਰ ਵੀ ਕਵਰ ਕਰਨ ਲਈ ਸਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ।
ਕਿੰਨੇ ਕੁ ਪੁਆਇੰਟ ਨੇ ਸਰ ਬਠਿੰਡਾ ਜਿਹੜੇ ਜਾਮ ਕੀਤੇ ਨੇ ਆਪਾਂ ਜਿਸ ਜਗ੍ਹਾ ਤੇ?
ਟੋਟਲ ਚਾਰ ਜਿਹੜੇ ਮੇਨ ਹਾਈਵੇਜ਼ ਨੇ, ਉਹਨਾਂ ਦੇ ਉੱਪਰ ਨਾਕੇ ਲਗਾਏ। ਇਸ ਤੋਂ ਇਲਾਵਾ ਚਾਰ ਦੇ ਕਰੀਬ ਛੋਟੀਆਂ ਸੜਕਾਂ ਹੈਗੀਆਂ।